ਲਓ ਜੀ, ਆਪਾਂ ਆ ਗਏ ਘੋੜਿਆਂ ਦੇ ਤਬੇਲਾ ਸਾਹਿਬ ਵਿੱਚ। ਇੱਥੇ ਇਹ ਘੋੜਿਆਂ ਦੇ ਤਬੇਲੇ ਆ। ਉਰੇ ਦਸਵੇਂ ਪਾਤਸ਼ਾਹੀ ਦੇ ਵੰਸ਼ ਚੋਂ ਘੋੜੇ ਆ ਜੀ। ਉਰੇ ਇੱਕ ਤੇ ਸੋਨੇ ਦੀ ਕਾਠੀ ਚੜਾਈ ਜਾਂਦੀ ਆ ਤੇ ਜਿਹੜੇ ਦੂਜੇ ਹੁੰਦੇ ਆ ਉਹਨਾਂ ਤੇ ਚਾਂਦੀ ਦੀ। ਆਪਾਂ ਦਿਖਾਉਂਦੇ ਹਾਂ ਉਰੇ ਘੋੜਿਆਂ ਦਾ ਸਾਰਾ ਅਸਤਬਲ। ਇਹ ਇੱਥੇ ਆਹ ਸਾਰਾ ਘੋੜਿਆਂ ਦਾ ਅਸਤਬਲ ਹੈ ਤੇ ਇੱਧਰ ਮਿਊਜ਼ੀਅਮ ਵੀ ਬਣਿਆ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ। ਇਹ ਮੇਨ ਗੁਰਦੁਆਰਾ ਸਾਹਿਬ ਤੋਂ ਇਹ ਤਕਰੀਬਨ ਹੈਗਾ 200-300 ਮੀਟਰ ਲੱਗ ਜਾਂਦਾ, 10-15 ਕੁ ਮਿੰਟ ਲੱਗਦੇ ਆ। ਠੀਕ ਹੈ ਜੀ। ਗੱਦੀ ਵਾਲਾ ਘੋੜਾ ਬਾਬਾ ਅਨਮੋਲ ਸਿੰਘ ਜੀ। ਲਓ ਜੀ, ਛੋਲੇ ਪਤੀਲੇ ਵਿੱਚ ਪਾਓ ਜੀ। ਲਓ ਜੀ, ਕਰੋ ਜੀ ਦਰਸ਼ਨ ਸਾਧ ਸੰਗਤ ਜੀ। ਸੰਗਤਾਂ ਹੈਂ। ਲਓ ਜੀ, 2 ਨੰਬਰ ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ। ਜਦੋਂ ਪੰਜ ਪਿਆਰਿਆਂ ਦੇ ਮਤਲਬ ਸਵਾਰੀ ਕੱਢੀ ਜਾਂਦੀ ਹੈ ਤਾਂ ਇਹ ਘੋੜਾ ਸ਼ਾਮਲ ਹੁੰਦਾ ਜੀ ਉਹਨਾਂ 'ਚ। ਠੀਕ ਹੈ ਜੀ। ਇਹ ਵੀ ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ ਜੀ। ਇਹ 3 ਨੰਬਰ ਹੋ ਗਿਆ ਜੀ। ਇਹਦਾ ਨਾਮ ਹੈ ਯੋਧਾ। ਪਹਿਲਾ ਵਾਲੇ ਦਾ ਹੈਗਾ ਪਵਨ।
ਇਹਦਾ ਨਾਮ ਜੋੜ ਹੈ, ਉਹਦਾ ਪਾਵਨ। ਪਾਵਨ ਨਹੀਂ, ਇਹਦਾ ਕੀ ਹੈ? ਦਲਿਸਰ।
ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ। ਇਹਦਾ ਨਾਮ ਹੈ ਦਿਲ ਸ਼ੇਰ। ਲਓ ਜੀ, ਇਹ 4 ਨੰਬਰ ਹੋ ਗਿਆ।
ਨਿਹਾਲ।
5 ਨੰਬਰ ਤੇ ਫੇਰ ਹੈ ਜੀ ਨਿਸ਼ਾਨ ਨਿਹਾਲ। ਇਹਦਾ ਨਾਮ ਹੈ ਜੀ ਨਿਹਾਲ। ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ। ਇਹ ਹੁਣ ਆਇਆ ਜੀ। ਇਹ 6 ਨੰਬਰ ਹੋ ਗਿਆ ਜੀ।
ਇਹਦਾ ਨਾਮ ਹੈ ਜੈ ਮੰਗਲ।
ਇਹਦਾ ਨਾਮ ਹੈ ਜੀ ਜੈ ਮੰਗਲ। ਬਾਬਾ ਜੀ, ਜਿਹੜਾ ਮਤਲਬ ਗੁਰੂ ਗੋਬਿੰਦ ਸਿੰਘ ਦਾ ਵੰਸ਼ ਜੋ ਘੋੜਾ ਜੀ, ਉਹ ਸੋਨੇ ਦੀ ਕਾਠੀ ਪਾਈ ਜਾਂਦੀ ਆ, ਉਹ ਕਿੱਧਰ ਆ ਜੀ?
ਉਹ ਫਸਟ ਨੰਬਰ ਹੈ।
ਅੱਛਾ, ਪਹਿਲੇ ਨੰਬਰ ਤੇ।
ਹਾਂਜੀ।
ਠੀਕ ਆ ਜੀ। ਜਿਹੜੇ ਘੋੜੇ ਤੇ ਸੋਨੇ ਦੀ ਕਾਠੀ ਪਾਈ ਜਾਂਦੀ ਆ, ਉਹਦਾ ਨਾਮ ਆ ਜੀ ਬਾਬਾ ਅਨਮੋਲ ਸਿੰਘ ਜੀ। ਠੀਕ ਆ ਜੀ। ਇਸ ਘੋੜੇ ਤੇ ਸੋਨੇ ਦੀ ਕਾਠੀ ਪਾ ਕੇ ਸਵੇਰੇ ਗੁਰਦੁਆਰਾ ਸਾਹਿਬ, ਮੇਨ ਗੁਰਦੁਆਰਾ ਸਾਹਿਬ ਦੇ ਕੋਲ ਲੈ ਕੇ ਜਾਇਆ ਜਾਂਦਾ ਤੇ ਸੰਗਤਾਂ ਦਰਸ਼ਨ ਕਰਦੀਆਂ ਜੀ ਇਹ। ਠੀਕ ਆ ਜੀ। ਇਹ 1 ਨੰਬਰ ਤੇ ਆ ਜੀ। ਉਸ ਤੋਂ ਬਾਅਦ ਇੱਕ ਘੋੜਾ ਆਪਣੇ 3 ਨੰਬਰ ਤੇ, ਉਹਦੇ ਪਰ ਚਾਂਦੀ ਦੀ ਕਾਠੀ ਪਾਈ ਜਾਂਦੀ ਜੀ। ਇਹ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਇਹਦਾ ਨਾਮ ਹੈ ਜੀ ਯੋਧਾ। ਇਹ ਲਓ ਜੀ, ਕਰੋ ਜੀ ਦਰਸ਼ਨ। ਉਸ ਤੋਂ ਬਾਅਦ 7 ਨੰਬਰ ਤੇ ਇਹਦਾ ਨਾਮ ਹੈ ਜੀ ਬਾਬਾ। 8 ਨੰਬਰ ਤੇ ਹੈਗਾ ਜੀ ਸਾਗਰ। ਸਾਰੇ ਇੱਧਰ ਅਸਤਬਲਾਂ ਦੇ ਘੋੜੇ ਹੀ ਘੋੜੇ ਖੜੇ ਜੀ ਇੱਧਰ। ਇਹ ਛੋਟੇ ਬੱਚੇ ਆ ਨਾ, ਇਹ ਘੱਟ ਉਮਰ ਵਾਲੇ ਆ।
ਉਹ ਕਈ ਵਾਰ ਬੁਰਕੀ ਮਾਰ ਦਿੰਦਾ, ਹੱਥ ਨਾ ਲਾਓ।
ਓ ਯਾਰ, ਉਹਨੂੰ ਹੱਥ ਲਾਇਆ। ਤੇਰੇ ਹੱਥ ਨਾਲ ਲਾਉਣ ਨਾਲ।
ਨਗਾਰੇ ਵਾਲਾ ਘੋੜਾ ਜੀ।
ਕਾਰਬਨ।
ਲਓ ਜੀ, ਜਦੋਂ ਨਗਾਰਾ ਵਜਾਉਂਦੇ ਜੀ, ਮਤਲਬ ਇਹ ਘੋੜਾ ਹੁੰਦਾ ਜੀ ਸ਼ਾਮਲ। ਇਹਦਾ ਨਾਮ ਹੈਗਾ ਕਾਰਬਨ, ਇਹਦਾ ਨਾਮ ਹੈ ਜੀ ਕਾਰਬਨ। ਠੀਕ ਹੈ ਜੀ। ਉਸ ਤੋਂ ਬਾਅਦ ਇਹਦਾ ਜੀ ਕੁਝ ਲਿਖਿਆ ਨਹੀਂ ਹੈਗਾ ਉਰੇ। ਇਹ 9 ਨੰਬਰ, 10 ਨੰਬਰ, ਠੀਕ ਹੈ ਜੀ। ਉਸ ਤੋਂ ਬਾਅਦ 11 ਨੰਬਰ।
ਰਾਜੂ, ਰਾਜੂ।
ਇਹ ਘੋੜਾ ਵੀ ਹੈਗਾ ਜੀ ਰਾਜੂ ਇਹਦਾ ਨਾਮ ਹੈ ਜੀ। ਇਹ ਨਗਾਰੇ ਵਾਲਾ ਘੋੜਾ। ਇਹ ਹੈਗਾ ਜੀ ਨਗਾਰੇ ਵਾਲਾ ਘੋੜਾ, ਇਹਦਾ ਨਾਮ ਹੈਗਾ ਜੀ ਸਵਾ, ਸਵਾ। ਇਹਦਾ ਨਾਮ ਹੈ ਜੀ ਮਾਧਵ, ਇਹ ਵੀ ਨਗਾਰੇ ਵਾਲਾ ਘੋੜਾ ਜੀ। ਇਹਦੇ ਬਾਰੇ ਵੀ ਨਹੀਂ ਕੁਝ ਲਿਖਿਆ ਵਾ। ਇਹ ਹੈਗਾ ਜੀ ਗੱਭਰੂ, ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ। ਲਓ ਜੀ, ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਜੀ, ਇਹਦਾ ਨਾਮ ਹੈ ਜੀ ਦਿਲਬਾਗ। ਲਓ ਜੀ, ਇਹਨੂੰ ਤਿਆਰ ਕੀਤਾ ਜਾ ਰਿਹਾ ਜੀ। ਬਾਕੀ ਆ ਪਿੱਛੇ ਸ਼ੈੱਡ ਪਾਇਆ ਵਾ, ਇੱਧਰ ਵੀ ਸਾਰੇ ਘੋੜੇ ਖੜੇ ਆ ਜੀ। ਇਹ ਟਰੈਕਟਰ, ਇਹਦਾ ਮਤਲਬ ਖਾਣੇ ਦਾਣੇ ਦਾ ਸਾਰਾ ਪ੍ਰਬੰਧ ਹੈ ਜੀ ਉਰੇ। ਬਹੁਤ ਸੋਹਣਾ ਬਣਿਆ ਵਾ ਜੀ। ਗੁਰੂ ਸਾਹਿਬ ਜੀ ਦੇ ਘੋੜਿਆਂ ਦਾ ਅਸਤਬਲ। ਲਓ ਜੀ ਸਾਧ ਸੰਗਤ ਜੀ, ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਤੁਸੀਂ। ਇਹ ਘੋੜਿਆਂ ਦਾ ਅਸਤਬਲ ਹੈਗਾ, ਮਤਲਬ ਵੀ ਗੁਰਦੁਆਰਾ ਸਾਹਿਬ ਤੋਂ 300-400 ਮੀਟਰ ਪੈ ਜਾਂਦਾ, 10-15 ਮਿੰਟ ਲੱਗਦੇ ਆ। ਠੀਕ ਹੈ। ਇੱਥੇ ਮਿਊਜ਼ੀਅਮ ਵੀ ਬਣਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇਹਦਾ ਜਿਹੜਾ ਟਾਈਮ ਟੇਬਲ ਹੈ, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ ਆ ਜੀ।
ਮੈਨੇ ਗੋਲ ਗੱਪੇ ਬਣਾਇਆ।
ਠੀਕ ਆ ਜੀ। ਇੱਧਰ ਘੋੜਿਆਂ ਦੇ ਗੇਟ ਤੋਂ ਜਦੋਂ ਆਪਾਂ ਬਾਹਰ ਨਿਕਲਦੇ ਆ, ਠੀਕ ਆ ਜੀ, ਇੱਧਰ ਸਾਹਮਣੇ ਗੁਰਦੁਆਰਾ ਬਾਉਲੀ ਦਮਦਮਾ ਸਾਹਿਬ, ਕੀਰਤਨ ਚੱਲ ਰਿਹਾ ਜੀ, ਦਰਸ਼ਨ ਕਰਦੇ ਆਪਾਂ। ਲਓ ਜੀ ਸਾਧ ਸੰਗਤ ਜੀ, ਕੀਰਤਨ ਦਾ ਆਨੰਦ ਮਾਣੋ ਜੀ। ਇੱਧਰ ਇਤਿਹਾਸਿਕ ਖੂਹ ਸਾਹਿਬ ਹੈ ਜੀ, ਇੱਧਰ ਤੀਰ ਦਾ ਨਿਸ਼ਾਨ ਉਹ ਸਾਹਮਣੇ। ਇੱਧਰ ਨਾਲੇ ਪਾਰਕ ਬਣੀ ਵੀ ਆ, ਮਿਊਜ਼ੀਅਮ ਦੀ ਪਾਰਕ ਹੈ, ਇਹਦੇ ਨਾਲ ਨਾਲੇ ਜਾ ਕੇ ਬਾਉਲੀ ਸਾਹਿਬ ਹੈ ਜੀ ਇੱਧਰ, ਇਤਿਹਾਸਿਕ ਹੈ ਇਹ। ਲਓ ਜੀ, ਬਾਉਲੀ ਸਾਹਿਬ ਕੋਲ ਆ ਗਏ। ਬਾਉਲੀ ਸਾਹਿਬ ਦਾ ਘੇਰਾ ਦੇਖੋ ਤੁਸੀਂ, ਇੱਕ ਮਿੰਟ। ਲਓ ਜੀ, ਸੀਮੈਂਟ ਪੁਰਾਣੇ ਪੱਥਰਾਂ ਨਾਲ ਉਹ ਕਰਿਆ ਵਾ।
ਹਾਂ ਜੀ, ਦੇਖ ਪੂਰੀ ਦੀ ਪੂਰੀ ਲਟੋ ਗਈ ਮੈਂ।
ਪਾਣੀ ਹੈਗਾ ਅਜੇ ਨਾ, ਪਾਣੀ ਹੈਗਾ 10 20 30 35 ਕੁ ਫੁੱਟ ਤੇ ਪਾਣੀ ਆ। ਆਹ ਬੋਰ ਵੀ ਕੀਤਾ ਵਾ ਉਰੇ, ਪਾਣੀ ਚੋਂ ਲਿੱਤਾ ਜਾਂਦਾ ਨਾ।
ਹੈਲੋ ਜੀ।
ਘੇਰਾ ਬਹੁਤ ਹੈ ਬਾਉਲੀ ਸਾਹਿਬ ਦਾ, ਘੇਰਾ ਬਹੁਤ ਹੈ।
ਕੁਛ ਨਹੀਂ
ਇਹ ਪੁਰਾਣਾ ਖੂਹ, ਇਤਿਹਾਸਿਕ ਖੂਹ ਹੈ ਜੀ ਇਹ। ਉਸ ਸਮੇਂ ਕਿਸੇ ਟਾਈਮ ਉਰੇ ਤੋਂ ਪਾਣੀ ਭਰਦੇ ਹੋਣੇ ਆ।
Singh Sahib. ਹਾਂਜੀ, ਉਹ ਸਾਹਮਣੇ ਬੌਲੀ ਸਾਹਿਬ ਤੋਂ ਸਾਹਮਣੇ ਜਿਹੜਾ ਬਿਲਡਿੰਗ ਦਿਖ ਰਹੀ ਹੈ ਜੀ, ਉੱਥੇ ਗੁੰਬਦ ਸਾਹਿਬ ਬਣਿਆ ਵਾ, ਉਹ ਮਿਊਜ਼ੀਅਮ ਹੈ ਜੀ ਉਹ। ਤੇ ਚੱਲਦੇ ਹਾਂ, 7 ਵੱਜ ਗਏ, ਘੰਟਾ ਰਹਿ ਗਿਆ ਬੰਦ ਹੋਣ 'ਚ। ਇੱਧਰ ਬਿਲਡਿੰਗ ਬਣੀ ਵੀ ਹੈ, ਇਹਦੇ ਬਾਰੇ ਵੀ ਨਹੀਂ ਕੁਝ ਪਤਾ। ਇੱਕ ਇੱਧਰ ਬਣੀ ਵੀ ਹੈ ਜੀ ਇੱਧਰ। ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ ਮਿਊਜ਼ੀਅਮ 'ਚ। ਆਪਾਂ ਜਿਵੇਂ ਲੋਕਲ ਗੁਰਦੁਆਰਾ ਸਾਹਿਬ ਘੁੰਮਦੇ ਹਾਂ, ਜਿਵੇਂ ਆਪਾਂ ਟ੍ਰੇਨ 'ਚ ਸਫ਼ਰ ਕਰਕੇ ਆ ਕੇ ਦੂਏ ਦਿਨ ਲੋਕਲ ਗੁਰਦੁਆਰਾ ਸਾਹਿਬ ਘੁੰਮਦੇ ਹਾਂ। ਲੋਕਲ ਗੁਰਦੁਆਰਾ ਸਾਹਿਬ ਘੁੰਮਣ ਨੂੰ ਸਮਾਂ ਲੱਗਦਾ ਸੀ, 9 ਵਜੇ ਤੁਰੇ ਸੀ ਤੇ 4 ਵਜੇ ਸਹੀ ਵਾਪਸ ਆ ਗਏ ਸੀ, ਇੰਨਾ ਕੁ ਸਮਾਂ ਲੱਗਦਾ। ਉਸ ਤੋਂ ਬਾਅਦ ਜਿਵੇਂ ਘੋੜੇ ਦਾ ਅਸਤਬਲ ਹੋ ਗਿਆ, ਮਿਊਜ਼ੀਅਮ ਹੋ ਗਿਆ, ਤੁਸੀਂ ਇਹ ਚੀਜ਼ਾਂ ਆਰਾਮ ਨਾਲ ਦੇਖ ਸਕਦੇ ਆ। ਠੀਕ ਆ ਜੀ, ਆਪਾਂ ਇੱਧਰੋਂ ਆਏ ਸੀ, ਮੇਨ ਗੁਰਦੁਆਰਾ ਸਾਹਿਬ ਇੱਧਰੋਂ ਆ। ਠੀਕ ਆ ਜੀ, ਇੱਧਰ ਘੋੜਿਆਂ ਦਾ ਅਸਤਬਲ ਹੋ ਗਿਆ ਤੇ ਇਸ ਦੇ ਬੈਕ ਸਾਈਡ ਬਿਲਕੁਲ ਆਪੋਜੀਟ ਦੂਏ ਪਾਸੇ ਹੈਗਾ ਜੀ ਮਿਊਜ਼ੀਅਮ। ਮਿਊਜ਼ੀਅਮ ਦਾ ਗੇਟ ਉਹ ਸਾਹਮਣੇ ਆ ਜੀ। ਇਹ ਸਿਰਫ 10-15 ਮਿੰਟ ਦਾ ਰਸਤਾ ਤੁਹਾਡਾ, ਦੋ ਹੀ ਚੀਜ਼ਾਂ ਇਕੱਠੀਆਂ ਦੇਖ ਹੋ ਸਕਦੀਆਂ। ਇਹ ਸਮਾਂ 6 ਵਜੇ ਦਾ ਹੋਇਆ, ਜਵਾਕ ਝੂਠ ਬੋਲੀ ਗਏ ਵੀ ਜਲਦੀ ਜਲਦੀ ਚੱਲਣ, ਕਿਤੇ ਬੰਦ ਨਾ ਹੋ ਜਾਵੇ। 6 ਵਜੇ ਆ ਜੇ, ਪਹਿਲਾਂ ਕਮਰੇ 'ਚ ਚਲੇ ਗਏ ਤੇ ਹੈਂ। ਆਹ ਕੁੜੀ ਨਾ ਇੱਕ ਨੰਬਰ ਦੀ ਝੂਠੀ ਆ। ਹੈਂ, ਟਾਈਮ ਹੋਇਆ 6 ਵਜੇ ਆ, 6 ਵਜੇ ਆ ਜੇ, ਹੁਣ ਵੱਜੇ ਆ ਜੇ, ਮੈਨੂੰ ਕਹਿੰਦੀ 7 ਵੱਜ ਕੇ ਦਮਾ ਦਮ ਚੱਲ ਵੀ ਮਿਊਜ਼ੀਅਮ ਬੰਦ ਹੋ ਜਾਣਾ। ਹੈਂ, ਇਹ ਗਾਤਰਾ ਪਾ ਕੇ ਝੂਠ ਬੋਲਦੀ ਆ, ਦੱਸ।
ਆ ਬਾਈ, 7 ਵਜੇ ਫੋਨ ਤੁਹਾਡੇ ਕੋਲ ਹੁੰਦਾ, ਫੋਨ ਟਾਈਮ ਨਹੀਂ ਦੇ ਸਕਦੇ।
ਹੈਂ ਹੈਂ ਹਾਂ, ਕਿੱਥੇ? ਲਓ ਜੀ, ਇਹ ਮਿਊਜ਼ੀਅਮ ਦਾ ਐਂਟਰੀ ਗੇਟ ਹੈ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ। ਇਹ ਸਾਹਮਣੇ ਫੁਆਰਾ ਤੇ ਖੱਬੇ ਹੱਥ ਗੇਟ ਦੇ ਨਾਲ ਇਹ ਮੇਨ ਗੇਟ ਹੋ ਗਿਆ, ਇਹਦੇ ਨਾਲ ਇਹ ਐਂਟਰੀ 'ਚ ਟਿਕਟ ਲੱਗਦੀ ਹੈ 20 ਰੁਪਏ। ਬਦਲਣਾ
ਫੋਟੋ ਖਿੱਚੀ ਇੱਕ।
ਵਾਕਈ ਯਾਰ, ਫੁਆਰੇ ਦਾ ਵਿਊ ਬਹੁਤ ਵਧੀਆ ਆ ਰਿਹਾ ਹੈ।
ਚਲ ਅੱਜ ਦਾ ਵੀਡੀਓ ਨਹੀਂ ਬਣਾ।
ਲੈ ਪੂਜਾ ਖੜ ਸਾਹਮਣੇ, ਇਹ ਨਾਰਾਜ਼ ਹੋਈ ਪਈ ਆ, ਕਹਿੰਦੀ ਮੈਨੂੰ ਬੁਲਾਉਂਦਾ ਨਹੀਂ ਹੈਗਾ। ਖੜ, ਲੈ ਫੜ, ਤੇਰੀ ਵੀਡੀਓ ਕਰਤੀ ਸ਼ੂਟ ਆਪਾਂ ਨੇ।
ਓਏ ਹੋਏ ਹੋਏ,
ਲੈ ਆ ਮੇਰੀ ਭੈਣ, ਉਹ ਮੇਰਾ ਪੰਚ ਖੜਾ ਭਾਈ,
ਚੱਲ ਚੱਲ ਦੀ ਛੇਤੀ
ਆ ਮੇਰੀ ਬੜੀ ਕੁੜੀ, ਆ ਪੰਚਣੀ, ਪੰਚਣੀ ਦਾ ਕਹਿਰ ਕਰਿਆ ਵਾ ਅੱਜ। ਯਾਰ
ਫੋਟੋ ਖਿੱਚ ਦੋ ਨਾ ਇੱਕ।
ਹੈ ਫੋਟੋ ਕਰਦੇ ਆ ਫੋਟੋ, ਪਹਿਲਾਂ ਮਿਊਜ਼ੀਅਮ ਦੇਖ ਲਓ, ਬਾਅਦ ਚ ਕਰ ਲੈਂਦੇ ਆ। ਔਰ ਇਹ ਹਾਥੀ ਬਣੇ ਹੋਏ ਜੀ, ਠੀਕ ਹੈ ਜੀ, ਇਹਦੇ ਉੱਪਰ ਚੜ੍ਹ ਕੇ ਤੁਸੀਂ ਫੋਟੋਆਂ ਵੀ ਕਰ ਸਕਦੇ ਆ। ਉਹ ਪੌੜੀਆਂ ਲੱਗੀਆਂ ਨੇ ਸਾਈਡ ਤੇ, ਹਾਂ ਨਹੀਂ ਬਣੀਆਂ, ਪੌੜੀ ਨਹੀਂ ਹੈਗੀ, ਉਹ ਹੋਰ ਸੀ ਜਿਹੜਾ ਆਪਾਂ ਵੀਡੀਓ, ਉਹ ਸਾਹਮਣੇ ਵੀ ਬਣਿਆ ਵਾ। ਬਾਅਦ ਚ ਦੇਖਦੇ ਆ, ਪਹਿਲਾਂ ਤੁਹਾਨੂੰ ਆਪਾਂ ਮਿਊਜ਼ੀਅਮ ਦਿਖਾਉਂਦੇ ਆ ਆਪਾਂ ਸਾਰਾ ਇਹਦੀ ਬਿਲਡਿੰਗ ਦਾ। ਤੁਸੀਂ ਬਿਲਡਿੰਗ ਬਹੁਤ ਸੋਹਣੀ ਆ।
ਜਿਹੜੀ ਉਹਨਾਂ ਦਾ ਫੋਨ ਆਇਆ ਵਾ ਦੋ ਵਾਰ।
ਇਹਨਾਂ ਦਾ
ਮੈਂ ਨੰਬਰ ਦਿੱਤਾ ਹੀ, ਉਹਨਾਂ ਦਾ ਫੋਨ ਆਇਆ। ਹੈਲੋ, ਹਾਂਜੀ ਦੀਦੀ।
ਆਹ ਜਦੋਂ ਚੱਲਦੇ ਸੀ, ਜਦੋਂ ਹਜ਼ੂਰ ਸਾਹਿਬ ਆਏ ਸੀ ਬਾਬਾ ਜੀ। ਕਟਾਰ। ਆਸ਼ੂ, ਇਹਨੂੰ ਕੀ ਕਹਿੰਦੇ ਨੇ? ਇਹਨਾਂ ਨੂੰ ਸ਼ਸਤਰ, ਕਟਾਰ। ਇਹ ਸ਼ੀਸ਼ਾ ਹੈ, ਮਿਰਰ ਇੰਗਲਿਸ਼ ਚ। ਇਹ ਤਾਂ ਪੁੱਤ ਉਹ ਦੀਪ ਜਿਹੜਾ ਆਪਾਂ ਦੀਏ ਬਾਲਦੇ ਨਾ, ਉਹ ਹੈ।
ਮਿਊਜ਼ੀਅਮ ਦੇਖਿਆ ਜੀ, ਉਸ ਤੋਂ ਬਾਅਦ ਬਾਹਰ ਇੱਥੇ ਹਾਥੀ ਬਣੇ ਵੇ ਆ, ਠੀਕ ਆ, ਆਹ ਬਲਦ ਬਣੇ ਵੇ ਆ, ਤੇ ਇੱਧਰ ਉਹ ਪਰੇ ਕੜਾਹੇ ਬਣੇ ਵੇ ਆ, ਠੀਕ ਆ ਜੀ।
ਉਧਰ ਨੂੰ ਜਾਣਾ।
ਆਹ ਥੰਮ ਬਣਿਆ ਵਾ ਇੱਕ, ਤੇ ਆਹ ਕੜਾਹੇ ਬਣੇ ਵੇ ਇੱਧਰ ਇੱਕ। ਇਹ ਹੈ ਤਾਂ ਲੋਹੇ ਦੀ ਆ, ਉਹਨਾਂ ਨੂੰ ਰੰਗ ਕਰਿਆ ਵਾ। ਲਓ ਜੀ, ਇੱਕ ਆਹ ਪਿੱਛੇ ਆ। ਆਹ ਸਾਰੀ ਮਿਊਜ਼ੀਅਮ ਦੀ ਪਾਰਕ ਆ ਜੀ। ਉਹ ਤਾਂ ਸਾਨੂੰ ਥੋੜ੍ਹਾ ਜਿਹਾ ਹਨੇਰੇ ਗਿਆ ਉਰੇ। ਲਓ ਜੀ, ਆਹ ਬਿਲਡਿੰਗ ਆ ਸਾਰੀ, ਇੱਧਰ ਲਾਈਟ ਪੈ ਰਹੀ ਆ। ਉਹ ਸਾਹਮਣੇ ਕਿਲ੍ਹੇ ਨੂੰ ਰੀਪ੍ਰਜੈਂਟ ਕਰਦਾ, ਉੱਥੇ ਛੋਟਾ ਜਿਹਾ ਬਣਾਇਆ ਵਾ, ਕਿਲ੍ਹੇ ਦੀ ਤਰ੍ਹਾਂ ਦਿਖਦਾ ਉੱਥੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਕਿਲ੍ਹੇ ਦੀ ਤਰ੍ਹਾਂ ਬਣਾਇਆ ਵਾ, ਜਿਵੇਂ ਕਿਲ੍ਹੇ ਹੁੰਦੇ ਆ ਆਪਣੇ ਹੈ ਨਾ, ਉੱਪਰ ਖੰਡਾ ਸਾਹਿਬ ਲਾਇਆ ਵਾ। ਇਹ ਕਿਲ੍ਹੇ ਜਿਵੇਂ ਹੁੰਦੇ ਉਹਨਾਂ ਨੂੰ ਰੀਪ੍ਰਜੈਂਟ ਕਰਦਾ ਵੀ ਇੱਦਾਂ ਦੇ ਕਿਲ੍ਹੇ ਹੁੰਦੇ ਜਿਵੇਂ ਆਪਣੇ ਹੈ ਨਾ। ਉਹ ਛੋਟਾ ਜਿਹਾ ਦਰਵਾਜ਼ਾ ਲੱਗਿਆ ਵਾ। ਲਓ ਜੀ, ਤੇ ਇੱਧਰ ਇੱਕ ਤਲਾਬ ਬਣਾਇਆ ਵਾ ਛੋਟਾ ਜਿਹਾ, ਉਹਦੇ ਵਿੱਚ ਛੱਡੀਆਂ ਬੱਤਖਾਂ ਸਾਈਡ ਤੇ ਕਿਨਾਰੇ ਦੇ। ਅਸਲੀ ਆ ਇਹ ਤਾਂ, ਇਹ ਅਸਲੀ ਆ ਜੀ ਭਾਈ। ਤਲਾਬ ਬਣਾ ਕੇ ਨਾ ਇਹ ਬੱਤਖਾਂ ਵਾਸਤੇ ਇੱਥੇ ਚੁੰਝ ਜਿਹੀ ਹਿਲਾਉਂਦੀਆਂ। ਉਹ ਦੇਖੋ ਪਰੇ ਚੁੰਝ ਜਿਹੀ ਹਿਲਦੀ ਆ। ਲਓ ਜੀ, ਇਹ ਫੁਆਰਾ ਸਾਹਿਬ ਹੈਗਾ ਨਾ, ਫੁਆਰਾ ਹੈਗਾ, ਮਤਲਬ ਇਹ ਮੇਨ ਗੁਰਦੁਆਰਾ ਸਾਹਿਬ ਇੱਧਰ ਸਾਹਮਣੇ, ਠੀਕ ਹੈ ਜੀ, ਤਖਤ ਸ੍ਰੀ Hazur sahib. ਤੇ ਉਹਦੇ ਨਾਲੇ ਸਾਈਡ ਤੇ ਬੈਕ ਸਾਈਡ ਤੇ ਬਣਿਆ ਜਿੱਥੇ ਘੋੜੇ ਨੂੰ ਅਸਤਬਲ ਨੂੰ ਜਾਂਦਾ ਨਾ ਰਸਤਾ, ਉਹਦੇ ਨਾਲ ਇੱਧਰ ਬਣਿਆ ਵਾ। ਸੋਹਣਾ ਲੱਗਦਾ ਰਾਤ ਨੂੰ, ਕਿਆ ਬਾਤ ਆ। ਠੀਕ ਆ ਜੀ। ਇੱਕ ਉਹ ਸਾਹਮਣੇ ਆ ਰਿਹਾਇਸ਼ੀ ਦਫ਼ਤਰ ਇੱਧਰ ਆ, ਜਿਹੜੇ ਕਮਰੇ ਲੈਣੇ ਤੁਹਾਡੇ ਸਾਹਮਣੇ, ਜੇ ਇੱਥੇ ਲੈਣੇ ਨੇੜੇ ਤਾਂ ਉਹ ਸਾਹਮਣੇ ਤੋਂ ਮਿਲਦੇ ਆ। ਠੀਕ ਆ ਜੀ। ਇੱਕ ਆਹ ਏ ਫੁਆਰਾ ਹੈਂ, ਉਹ ਦਰਖਤ ਤੇ ਲਾਈਟ ਵੀ ਸੋਹਣੀ ਲੱਗਦੀ ਆ ਹਰੇ ਰੰਗ ਦੀ। ਭਾਜੀ ਸਾਈਡ ਤੇ ਹੀ ਪੁੱਤ, ਮਾੜਾ ਜਿਹਾ ਮਾੜਾ ਜਿਹਾ ਮਾੜਾ ਜਿਹਾ ਫੋਟੋ ਖਿੱਚਦਾ ਇੱਕ ਮਿੰਟ। ਲਓ ਜੀ, ਕਰੋ ਵਿਊ ਚੈੱਕ, ਕਿਆ ਬਾਤਾਂ, ਸੋਹਣਾ ਲੱਗਦਾ। ਲਓ ਜੀ, ਇਹ ਘੋੜਾ ਜਿਹੜਾ ਆਪਾਂ ਦੇਖ ਕੇ ਆਏ ਸੀ ਹਨਾ, ਤਿਆਰ ਹੋਇਆ ਵਾ ਇੱਧਰ, ਸੰਗਤਾਂ ਦਰਸ਼ਨ ਕਰਦੀਆਂ। ਦਰਬਾਰ ਸਾਹਿਬ ਦਾ ਡਿਊਟੀ ਗੇਟ ਹੈ ਜੀ, ਇਹਦੇ ਬਾਹਰ ਇਹ ਘੋੜੇ ਖੜਦੇ ਆ ਉਰੇ। ਠੀਕ ਹੈ ਜੀ। ਹੁਣ ਚੱਲਦੇ ਹਾਂ ਆਪਾਂ ਕਮਰੇ 'ਚ ਨੂੰ। ਆਹ ਬਾਜ਼ਾਰ ਹੈ ਇੱਧਰ, ਤੁਹਾਨੂੰ ਬਾਜ਼ਾਰ ਹੈ ਆਹ ਇੱਥੇ ਦਾ ਬਾਜ਼ਾਰ ਹੈ ਜੀ, ਇਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਲੱਗਿਆ ਵਾ। ਉਹ ਸਾਹਮਣੇ ਸਕਰੀਨ ਲੱਗੀ ਵੀ ਆ, ਸਾਹਮਣੇ ਜੋੜਾ ਘਰ ਆ ਗਿਆ।
ਆ ਲਓ ਜੀ, ਚੂੜੀਆਂ ਕੜੇ ਪਹਿਨੋ। ਉਹ ਤਾਂ ਕੱਚੇ ਤੋਂ ਕੱਦੂਕਸ ਕਰ ਹੁੰਦੀ ਆ, ਇਹ ਥੋੜੀ ਕੱਚੀ ਆ, ਪੱਕੀ ਪਈ ਆ ਇਹ।
ਇਹ ਹਲਦੀ ਆ। ਆਹ ਕਿਆ ਚੀਜ਼ ਆ?
ਉਹਦਾ ਕੱਚੀ ਹੁੰਦੀ ਆ ਉਹ, ਜਿਕਣਾ ਹੁੰਦੀ ਨੀ ਆਦਾ ਹੁੰਦਾ ਉਹ ਉਵੇਂ ਤੋਂ ਕੱਦੂਕਸ ਕਰ ਹੁੰਦੀ ਆ, ਉਹਦਾ ਪਾਣੀ ਨਿਕਲ ਜਾਂਦਾ ਉਹਦੇ ਇੰਨਾ।
ਹੈਂ, ਖਸਖਸ ਆ। ਔਰ ਤੇ ਸੰਗਤਾਂ ਖਸਖਸ ਹੋ ਗਈਆਂ, ਇਲਾਇਚੀ ਹੋ ਗਈਆਂ, ਜਿਵੇਂ ਦਾਖਾਂ, ਇਹ ਬਹੁਤ ਚੀਜ਼ਾਂ ਲੈ ਕੇ ਜਾਂਦੇ, ਬਦਾਮ ਹੋ ਗਏ।
ਆ ਗਿਆ ਹਾਂ, ਸਾਡੇ ਵੱਧ
ਆਹ ਕਿਆ ਚੀਜ਼ ਹੈ ਯਾਰ? ਆਹ ਚੀਜ਼ ਦੱਸੋ ਕਿਆ ਭਈਆ, ਇਹ ਕਿਆ ਚੀਜ਼ ਹੈ
ਮਸਾਲੇ ਆ ਇਹ, ਸਬਜ਼ੀ ਚ ਪਾਉਣੇ ਸਾਰੇ ਮਸਾਲੇ ਨੇਗੇ ਇਹ।
ਇਹ? ਅੱਛਾ, ਮਸਾਲੇ ਆਏ ਆ, ਅਲੱਗੇ ਤਰ੍ਹਾਂ ਦੀ ਆ ਨਾ। ਆਹ ਹੋ ਗਈ ਜੜੀ ਬੂਟੀਆਂ ਜਿਹੀਆਂ, ਦਾਲ ਚੀਨੀ।
ਦਾਲਚੀਨੀ, ਦਾਲਚੀਨੀ, ਸਰੋਂ, ਬੜੀਆਂ, ਨਾਰੀਅਲ, ਲੌਂਗ, ਕਾਲੀਆਂ ਮਿਰਚਾਂ।
ਭਈਆ ਖਸਖਸ ਕੀ ਰੇਟ ਹੈ?
ਇੱਧਰ ਵੀ 1200 ਰੁਪਏ ਕਿਲੋ, 1200 ਰੁਪਏ ਕਿਲੋ ਆ ਭਾਈ ਖਸਖਸ।
ਕਾਲੀ ਮਿਰਚ।
ਉਹ 700 800।
ਇਹ 800 ਹੈ।
ਇਹ ਕਾਲੀ ਮਿਰਚ 700 ਰੁਪਏ ਕਿਲੋ, ਇੱਕ 800 ਰੁਪਏ।
ਦਾਖਾਂ ਕੀ ਰੇਟ ਹੈ?
250 ਰੁਪਏ ਕਿਲੋ।
ਕਿੰਨੀ
250 ਰੁਪਏ ਕਿਲੋ।
250 ਰੁਪਏ ਕਿਲੋ ਆ।
ਦਾਖਾਂ ਸਸਤੀਆਂ ਉਰੇ ਹੈਂ।
ਜੀਰਾ?
ਆਹ ਇਹ ਦਾਖ ਭਾਈ, ਆਹ ਭਾਈ ਜੀਰਾ, ਜੀਰਾ 300 ਰੁਪਏ ਕਿਲੋ ਆ।
ਇਹ 800 ਰੁਪਏ ਦੇ ਰਹੇ ਨੇ ਨਾ।